ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਬਜੀਦ ਕੇ ਕਲਾਂ, ਬਰਨਾਲਾ ਜ਼ਿਲ੍ਹਾ ਦਾ ਪਿੰਡ ਆ, ਸਮਰਾ ਡੇਅਰੀ ਫਾਰਮ ਤੋਂ ਵੀਡੀਓ ਕਵਰ ਕਰਦੇ ਪਏ ਆ। ਸੋ ਮਹੀਨੇ ਦੇ ਵਿੱਚ ਲਗਭਗ ਆਪਾਂ ਵੀਰ ਦਾ ਵੀਡੀਓ ਕਵਰ ਕਰਦੇ ਆ 3 ਤੋਂ 4 ਹੀ ਸਿਰਫ, ਤੇ ਪਰ ਹੁੰਦੇ ਟੌਪ ਕਲਾਸ ਨਗੀਨੇ ਆ। ਸਾਰੇ ਦਾ ਸਾਰਾ ਮਾਲ ਵੀਰ ਮੰਨ ਕੇ ਚਲੋ ਹਰਿਆਣੇ ਤੋਂ ਪਰਚੇਸ ਕਰਕੇ ਲੈ ਕੇ ਆਉਂਦਾ, ਸੂਈਆਂ ਸਵਾਈਆਂ ਆਪਦੇ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਤੁਹਾਨੂੰ ਇੱਥੇ ਨਗ ਹਾਜ਼ਰ ਮਿਲਣਗੇ। ਸੋ ਅੱਜ ਆਪਾਂ ਦੋ ਝੋਟੀਆਂ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਦੀਪ ਸਿੰਘ, ਪਿੰਡ ਵਜੀਦ ਕੇ ਕਲਾਂ ਵੀਰੇ,
ਜ਼ਿਲ੍ਹਾ ਆ ਗਿਆ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ ਜੀ।
ਇਹ ਆਪਣਾ ਲੁਧਿਆਣਾ ਰੋਡ ਤੇ ਆ ਗਿਆ ਨਾ?
ਅੱਜ ਬਿਲਕੁਲ ਹਾਂ, ਰੋਡ ਦੇ ਉੱਪਰ ਹੀ ਆ। ਤੇ ਨੰਬਰ 2 ਤੇ ਅੱਜ ਡੇਟ ਹੈਗੀ ਆ ਬਾਈ 21/8/24।
21 ਅਗਸਤ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ 2024 ਹਨਾ?
ਹਾਂਜੀ ਬਾਈ।
ਆਪਣਾ ਮਹਿਲ ਕਲਾਂ ਤੋਂ ਪੈ ਗਿਆ 9-10 ਕਿਲੋਮੀਟਰ ਹਨਾ?
8 ਕਿਲੋਮੀਟਰ ਆਈ ਬਰਨਾਲਾ ਇੱਥੋਂ ਹੈਗਾ 13 ਕਿਲੋਮੀਟਰ ਜੀ।
ਠੀਕ ਹੈ।
ਹਾਂਜੀ ਬਾਈ।
ਤੇ ਮੋਬਾਈਲ ਨੰਬਰ ਆਪਣਾ?
90417 41472 ਬਾਈ।
90417 41472।
41472, ਹਾਂਜੀ ਬਾਈ।
ਤੇ ਅੱਜ ਫਿਰ ਆਪਾਂ ਤਿੰਨ ਝੋਟੀਆਂ ਖਰੀਦ ਕੇ ਲਿਆਏ ਆ?
ਨਹੀਂ, ਅੱਜ ਦੋ ਨੇ ਬਾਈ।
ਠੀਕ ਹੈ, ਉਹ ਘਰੇ ਰੱਖੀ ਵੀ ਹੈ?
ਹਾਂਜੀ ਵੀਰੇ, ਉਹ ਘਰ ਰੱਖ ਲਈ ਬਾਈ।
ਠੀਕ ਹੈ, ਲੈ ਕੇ ਤਿੰਨ ਆਏ ਸੀ।
ਆਈਆਂ ਤਾਂ ਚਾਰ ਸੀ, ਇੱਕ ਸੇਲ ਕਰਤੀ ਸੀ ਬਾਈ, ਤੋਕੜ ਸੀਗੀ।
ਠੀਕ ਹੈ, ਮੰਨ ਲਾ ਫਿਰ ਜਿਹੜੀ ਘਰੇ ਰੱਖਦੇ ਉਹ ਵੀ ਟੌਪ ਕਲਾਸ ਹੀ ਰੱਖਣੀ ਹੈ ਫਿਰ ਆਪਾਂ।
ਹਾਂਜੀ ਹਾਂਜੀ। ਹਾਂ ਬਾਈ, 20 ਪਲੱਸ ਤੇ ਚੱਲਦੀ ਆ ਹੁਣ। ਇੱਕ ਉਹਦੇ ਨਾਲ ਫੀਮੇਲ ਕਾਫ ਬਹੁਤ ਚੰਗੀ ਆ, ਨਵਾਬ ਸਾਹ ਦੀ ਆ, ਤਾਂ ਕਰਕੇ ਉਹ ਘਰੇ ਰੱਖ ਲਈ ਜੀ।
ਠੀਕ ਆ, ਠੀਕ ਹੈ। ਤੇ ਅੱਜ ਆਪਾਂ ਦੋ ਝੋਟੀਆਂ ਕੈਮਰੇ ਸਾਹਮਣੇ ਕਰਾਂਗੇ ਹਨਾ?
ਹਾਂਜੀ ਵੀਰੇ।
ਕਿਹੜੇ ਜ਼ਿਲ੍ਹੇ ਚੋਂ ਆਈਆਂ ਇਹ?
ਹਾਂਜੀ ਵੀਰੇ, ਇਹ ਆਪਾਂ ਰੋਹਤਕ ਤੋਂ ਹੀ ਲੈਣਾ ਹੁੰਦੇ ਆ ਜ਼ਿਆਦਾਤਰ ਵੀਰੇ।
ਕਿਹੜੇ ਜ਼ਿਲ੍ਹੇ ਚੋਂ ਆਈਆਂ ਉਧਰੋਂ ਇਹ? ਠੀਕ ਹੈ, ਰੋਹਤਕ ਤੋਂ ਉੱਥੇ ਚੋ ਕੇ ਲੈ ਕੇ ਆਉਣਾ ਦੋ ਟਾਈਮ।
ਹਾਂਜੀ ਹਾਂ। ਹਾਂ, ਆਪਣਾ ਬੰਦਾ ਵੀ ਹੈਗਾ ਵੈਸੇ, ਚਲੇ ਵੀ ਜਾਂਦੇ ਹੈਗੇ ਜਿਵੇਂ ਇੱਧਰੋਂ।
ਠੀਕ ਹੈ, ਮੰਨ ਕੇ ਚੱਲ ਵੀ ਪੂਰੇ ਤਸੱਲੀ ਵਾਲੇ ਬੰਦੇ ਤੋਂ ਆਉਂਦੀ ਆ ਜਮਾਂ।
ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਆਪਾਂ ਸਾਹਮਣੇ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਇਹ?
ਇਹ ਬਾਈ ਪ੍ਰਿਤਪਾਲ ਦੂਜਾ ਸੂਆ ਜੀ।
ਦੂਜਾ ਸੂਆ, ਬੱਚਾ ਇਹਦੇ ਪਿੱਛੇ ਕੀ ਹੈਗਾ?
ਓਰੀਜਨਲ ਇਹਦੇ ਨਾਲ ਮੇਲ ਕਾਫ ਆ ਬਾਈ ਆ।
ਠੀਕ ਹੈ, ਆਹ ਵਾਲਾ ਖੜਾ ਇਹਦਾ ਮੇਲ ਕਾਫ ਹਨਾ?
ਹਾਂਜੀ ਵੀਰੇ।
ਠੀਕ ਹੈ,
ਨੰਬਰ 2 ਤੇ ਬਾਈ ਇਹਨੂੰ ਅੱਜ 13 ਦਿਨ ਹੋ ਗਏ, 14 ਦਿਨ ਸੂਈ ਨੂੰ।
13-14 ਦਿਨ ਹੋ ਗਏ ਸੂਈ ਨੂੰ, ਦੂਸਰਾ ਸੂਆ ਜੇ ਇਹਨਾਂ ਨੂੰ ਸੂਈ ਆ।
ਹਾਂਜੀ ਬਾਈ।
ਤੇ ਲਗਭਗ ਦੰਦਾਂ 'ਚ ਹੋਊ ਝੋਟੀ ਇਹ?
ਬਿਲਕੁਲ ਹਾਂਜੀ। ਨਹੀਂ, ਦੰਦ ਮੇਰੇ ਹਿਸਾਬ ਨਾਲ ਜਵਾਨ ਆ ਬਾਈ।
ਠੀਕ ਹੈ, ਪਰ ਇਹ ਬਾਡੀ ਬਾਂਦਰ ਦੇਖ ਕੇ ਪਤਾ ਲੱਗਦਾ ਕਿ ਤੀਜਾ ਹੈ ਨਹੀਂ, ਜੈਨੂਅਨ ਦੂਜਾ ਸੂਆ।
ਹਾਂਜੀ ਹਾਂ। ਓਰੀਜਨਲ ਦੂਜਾ ਬਾਈ, ਓਰੀਜਨਲ।
ਠੀਕ ਹੈ, ਪਿਓਰ ਮੋਹਰਾਂ ਦੇ। ਫਿਰ ਕਟਿੰਗ ਵਟਿੰਗ ਜੇ ਆਪਾਂ ਕਰੀਏ ਕਿ ਹੋਈ ਹਵਾਈ ਹੁੰਦੀ ਉਧਰੋਂ?
ਆਪਾਂ ਵੀ ਕਰ ਦਿੰਦੇ ਆ ਬਾਈ, ਉੱਥੋਂ ਕਰਕੇ ਵੀ ਭੇਜ ਦਿੰਦੇ ਜ਼ਿਆਦਾਤਰ, ਤੇ ਆਪਾਂ ਵੀ ਕਰ ਦਿੰਦੇ ਆ ਆਪ ਵੀ।
ਠੀਕ ਹੈ, ਠੀਕ ਹੈ, ਕਟਿੰਗ ਨਾ ਮੰਨ ਕੇ ਚੱਲੋ ਵੀ ਪਸ਼ੂ ਜੂੰ ਵਗੈਰਾ ਜਾਂ ਹੋਰ ਵਗੈਰਾ ਸਾਫ਼ ਲੱਗਦਾ ਹਨਾ ਪਸ਼ੂ।
ਹਾਂ, ਚਮੜੀ ਉਹ ਹੋ ਜਾਂਦੀ ਹੈ, ਸਾਫ਼ ਹੋ ਜਾਂਦੀ ਹੈ ਜੀ ਇਹਦੇ ਨਾਲ।
ਠੀਕ ਹੈ, ਤੇ ਹੁਣ ਸਟਾਰਟਿੰਗ ਦੁੱਧ ਕਿੰਨਾ ਹੈਗਾ ਨੀਅਰ ਅਬਾਊਟ ਇਹਦੇ?
ਬਾਈ ਇਹ ਪ੍ਰਿਤਪਾਲ ਆਪਣੇ ਕੋਲ ਆਈ ਸੀ 17.5 18 ਕਿਲੋ ਮਿਣ ਕੇ ਜੀ।
ਠੀਕ ਹੈ,
ਹੁਣ ਥੋੜਾ ਜਿਹਾ ਉਹੀ ਗੱਲ, 5-4 ਦਿਨ ਹੋ ਗਏ ਇਹਨਾਂ ਨੂੰ, 5-6 ਦਿਨ ਆਈਆਂ ਨੂੰ। ਇਹ ਆਪਣੇ ਕੋਲੇ ਪੰਜਵੇਂ ਰਾਤ ਨੂੰ ਆਈ ਸੀ, ਤੇ ਹੁਣ ਇਹਦੇ ਥੱਲੇ ਹੋਊਗਾ ਦੁੱਧ 16 ਲੀਟਰ, ਆਪਾਂ 15 ਕਹਿ ਕੇ ਦੇਵਾਂਗੇ ਬਾਈ।
ਠੀਕ ਹੈ, ਠੀਕ ਹੈ, 8 ਲੀਟਰ ਪਰ ਟਾਈਮ ਦਾ ਇਹ ਥੱਲੇ ਦੁੱਧ ਹਾਜ਼ਰ ਆ, ਪਰ ਮਿਣਨ ਵਾਲਾ 7.5 ਲੀਟਰ ਟਾਈਮ ਦੇ ਮਿਣ ਕੇ ਆਵੇ।
ਬਿਲਕੁਲ ਹਾਂਜੀ, ਬਿਲਕੁਲ ਰੈਡੀ ਆ ਵੀਰੇ। ਬਿਲਕੁਲ ਬਿਲਕੁਲ ਰੈਡੀ ਆ ਬਾਈ ਇਹਨਾਂ ਦਾ।
ਬੱਚਾ ਆ ਗਿਆ ਮੇਲ ਕਾਫ ਹਨਾ?
ਮੇਲ ਕਾਫ ਆ ਬਾਈ।
ਤੇ ਧਾਰ ਜੇਰ ਭਾਰ
ਓਕੇ ਆ ਬਈ, ਸਾਰੇ ਗੱਲ ਦੀ ਗਾਰੰਟੀ ਆ।
ਠੀਕ ਹੈ।
ਚਵਾਈ ਤਾਂ ਇਦਾਂ ਦੀ ਆ ਜਿਹੇ ਜੀ ਗਾਂ ਚੋਲੀ। ਗਾੜੀ ਵੀ ਇਹਦੀ ਵੀਰੇ ਹੁਣ 2.5 ਤੋਂ ਪਲੱਸ ਦੀ ਗਾੜੀ ਹੈ ਜੀ।
ਠੀਕ ਹੈ, 2.5 ਕਿਲੋ ਦੇ ਲਗਭਗ ਦੀ ਇਹਦੀ ਝੋਟੀ ਦੀ ਇਕੱਲੀ ਗਾੜੀ ਆ।
ਗਾੜੀ ਹੈ। ਨੰਬਰ 2 ਤੇ ਬਾਈ ਪ੍ਰਿਤਪਾਲ ਆਪਣੇ ਕੋਲੇ ਨਾ ਉਹ ਗੱਲ ਨਹੀਂ ਵੀ ਜਾਂ ਮੰਡੀ ਤੋਂ ਲਿਆ ਕੇ ਜਾਂ ਹੁਣ ਫੜ ਕੇ ਦੋ ਟਾਈਮ ਜਾਂ ਇੱਕ ਟਾਈਮ ਦਾ ਦੁੱਧ ਰੋਕ ਕੇ ਆਪਾਂ ਦੇਖਦੇ ਹਾਂ। ਹੁਣ ਅਕਸਰ ਹੀ ਵੀਡੀਓ ਬਣਾ ਕੇ ਏਡੇ ਚੱਡੇ ਹੁੰਦੇ ਆ ਉਹਨਾਂ ਦੇ, ਬੱਚੇ ਜੇ ਲਾਉਂਦੇ ਨਹੀਂ ਕਰਕੇ ਕੋਲੇ ਜੇ ਬੰਨ ਦਿੰਦੇ ਨੇ, ਉਹ ਕੰਮ ਨਹੀਂ ਕੋਈ ਵੀ।
ਠੀਕ ਹੈ।
ਜਿੰਨੀ ਅੱਜ ਬਣੀ ਵੀ ਆ, ਟਾਈਮ ਤੋਂ ਟਾਈਮ ਖਾਲੀ ਕਰਕੇ ਕੋਈ ਇਹ ਤੋਂ ਜ਼ਿਆਦਾ ਬਣੀ ਵੀ ਮਿਲੂ, ਕਿਉਂਕਿ ਹਲੇ ਥੋੜਾ ਜਿਹਾ ਖਾਣ 'ਚ ਘੱਟ ਖਾਂਦੀਆਂ ਨੇ ਇਹ ਪੱਠੇ ਪੁੱਠੇ, ਕਿਉਂਕਿ ਜਦੋਂ ਉੱਥੋਂ ਆਉਂਦੀਆਂ ਨੇ ਥੋੜਾ ਜਿਹਾ 5-4 ਦਿਨ ਇਹ ਉੱਪਰਾ ਕਰਦੀਆਂ ਨੇ।
ਠੀਕ ਹੈ। ਬਾਕੀ ਮੇਨ ਗੱਲ ਜਿਵੇਂ ਆਪਾਂ ਝੋਟੀਆਂ ਦੀ ਸਕੈਨ ਵਗੈਰਾ ਦੇਖ ਕੇ ਪਤਾ ਲੱਗਦਾ, ਇਹਨਾਂ ਨੇ ਸਾਈਲੇਜ ਦੇਖਿਆ ਵੀ ਨਹੀਂ ਹਨਾ।
ਨਹੀਂ ਵੀਰੇ, ਛਾਇਲੇ ਤਾਂ ਇਹਨਾਂ ਨੂੰ ਉੱਥੇ ਬਿਲਕੁਲ ਹੀ ਨਹੀਂ ਪਾਉਂਦੇ, ਇਹ ਤਾਂ ਜਿਹੜੇ ਦਾਣੇ ਦੀ ਚੱਲਦੀਆਂ ਨੇ ਨਾਰਮਲ ਜਾਂ ਬਸ ਛੋਲਿਆਂ ਦਾ ਛਿਲਕਾ ਹੋ ਗਿਆ, ਬਨੋਲਾ ਦੀ ਖਲ, ਜ਼ਿਆਦਾਤਰ ਉਹ ਪਾਉਂਦੇ ਨੇ ਬਾਈ ਇੱਧਰ।
ਠੀਕ ਹੈ। ਠੀਕ ਹੈ। ਸੋ ਇੱਕ ਚੀਜ਼ ਆਪਾਂ ਮੇਨ ਦਿਖਾ ਦਈਏ, ਜਿਹੜੀ ਆ ਮੰਨ ਕੇ ਚਲੋ ਮੂਹਰੇ ਸਾਤੀ ਦੀ ਨਹੀਂ ਪਿਆ ਕੁੰਬਲਾ, ਇਹ ਜਿਹੜੀ ਝੋਟੀ ਦੇ ਆ ਗਈ ਦੁੱਧ ਵੀ ਕੱਢੂਗੀ ਤੇ ਬਾਕੀ ਨਿਸ਼ਾਨੀ ਆ ਜਾਂਦੀ ਆ, ਇਹ ਚਾਰ ਦੇ ਉੱਪਰ ਨਹੀਂ ਪਲੀ ਵੀ, ਕਿਉਂਕਿ ਜਿਹੜੀ ਚਾਰ ਤੇ ਪਲੀ ਹੁੰਦੀ ਆ ਉਹ ਆਪਦਾ ਜਿਹੜਾ ਮੰਨ ਕੇ ਚਲੋ ਦੁੱਧ ਵਾਲਾ ਜ਼ੋਰ ਆ ਆਪਦਾ ਬਾਡੀ ਬਣਾਉਣ ਦੀ ਕਰ ਦਿੰਦੀ ਆ, ਦੁੱਧ ਵਾਲੇ ਪਾਸੇ ਘੱਟ ਜਾਂਦੀ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਹੀ ਨਹੀਂ ਮਿਲੂ ਬਾਈ ਸਾਥੀ। ਹਾਂਜੀ ਹਾਂ।
ਤੇ ਇਹ ਤੋਂ ਆਪਾਂ ਨੂੰ ਉਮੀਦ ਕੀ ਹੈ ਵੀ ਹਾਈਐਸਟ ਕਿੱਥੇ ਕੁ ਜਾ ਸਕਦੀ ਹੈ ਇਹ?
ਵੀਰੇ, ਆਪਾਂ ਇਹਦਾ 18 ਕਿਲੋ ਬਣਾ ਕੇ ਦੇਵਾਂਗੇ ਬਾਈ ਪ੍ਰਿਤਪਾਲ।
18 ਕਿਲੋ ਦੁੱਧ।
ਹਾਂਜੀ ਹਾਂ।
ਠੀਕ ਹੈ। ਰੇਟ ਇਹਦਾ ਕੀ ਰਹਿਣਾ ਹੈਗਾ?
ਜੇ ਆਪਣਾ ਦੇਖੋ ਹੁਣ ਸੌਦਾ ਕਿਸੇ ਨਾਲ ਹੁੰਦਾ ਤਾਂ ਹੁਣ ਅਗਲਾ 16 ਚੋ ਕੇ ਲੈ ਸਕਦਾ, 5-4 ਦਿਨਾਂ ਨੂੰ ਪੁੱਛਦੇ ਨਾ ਵੀ ਕੋਈ ਰੋਕ ਕੇ ਲੈ ਜਾ, ਆਪਾਂ 18 ਕਿਲੋ ਬਣਾ ਕੇ ਲੈ।
ਠੀਕ ਹੈ। ਰੇਟ ਇਹਦਾ ਕੀ ਰਹੂ ਅੱਜ ਵਾਲਾ?
ਵੀਰੇ, ਰੇਟ ਤਾਂ ਆਪਾਂ ਉਹ ਕਰਨੇ ਆ ਜਿੰਨੇ ਦੀਆਂ ਵੀ ਇਹ ਦੁਬਾਰਾ ਆਪਾਂ ਤੋਕੜਾਂ ਵੀ ਉਹ ਕਰ ਲਾਂਗੇ ਜੀ।
ਠੀਕ ਹੈ।
ਇਹਦਾ ਦੇਣ ਵਾਲਾ ਫਿਕਸ ਰੇਟ ਹੀ ਹੈ ਵੀਰੇ। ਮੁੱਲ ਤਾਂ ਹੁਣ ਵੀਡੀਓ 'ਚ ਹਰੇਕ ਹੀ ਇੱਕ 60 65 70 ਵੀ ਕਰੀ ਜਾਂਦੇ ਆ ਜਾਂਦੇ ਵਿਕਦੇ, ਸੇਲ ਵੀ ਹੁੰਦੀਆਂ ਨੇ ਵੀ ਆਪਾਂ ਵੀ ਸੇਲ ਕਰੀਆਂ ਨੇ।
ਠੀਕ ਹੈ, ਬੈਗ ਦਿਆਂ।
ਬਿਲਕੁਲ ਹਨਾ।
ਇੱਕ ਤਾਂ ਹੁੰਦਾ ਵੀ ਮੁੱਲ ਕਰਤਾ 2 ਲੱਖ ਜੀ, 18 ਚ ਹੋਇਆ ਦੇ ਦੂਗੀ, ਗੱਭਣ ਹੁੰਦੀ ਆ, ਤੇ ਇਹ ਆਪਾਂ ਚਵਾ ਕੇ ਦੇਣੀ ਆ ਦੋ ਟਾਈਮ।
ਹਾਂਜੀ ਹਾਂ, ਨਹੀਂ ਵੀਰੇ, ਕੋਈ ਚੋ ਸਕਦਾ ਦੋ ਟਾਈਮ ਚਾਰ ਟਾਈਮ ਕੋਈ ਵੀ ਚੋ ਕੇ ਲੈ ਸਕਦਾ ਹਨਾ।
ਰੇਟ ਕੀ ਰਹਿਣਾ ਇਹਦਾ ਆਪਾਂ?
ਇਹਦਾ ਫਿਕਸ ਜਿਹਾ ਰੇਟ ਆ ਬਾਈ, 1,58,000 ਦੀ ਆਪਾਂ ਦੇਣੀ ਆ, ਉਹਦੇ 2000 ਛੋੜ ਦੂੰਗਾ ਬਸ।
1 ਲੱਖ ਕਹਿਣ ਦਾ ਭਾਵ 56,000 ਦੀ ਝੋਟੀ ਆਪਾਂ ਦੇਵਾਂਗੇ, ਤੇ ਡੇਢ ਤੋਂ ਘੱਟ ਵਾਲੇ ਵੀਰ ਖੇਚਲਾ ਨਾ ਕਰੇ।
ਪੰਜਾਂ ਦੀ ਦੇਣੀ ਆ, ਜੈਸਨ ਹੋਈ ਹੈ। ਨਾ ਕਰਨ ਵੀਰੇ, ਚਲੋ ਬਾਕੀ ਆਪਣੀ ਆਪਣੀ ਸੋਚ ਆ ਨਾ।
ਧੋਰੀ ਬਾਹਰ ਨੂੰ।
ਫੋਨ ਆਪਾਂ ਇਹ ਨਹੀਂ ਕਹਿੰਦੇ ਵੀ ਫੋਨ ਨਾ ਹੀ ਕਰੋ, ਫੋਨ ਕੋਈ ਵੀ ਕਰ ਸਕਦਾ, ਪਰ ਬਾਕੀ ਹਰੇਕ ਨੂੰ ਪਤਾ ਹੀ ਆ ਵੀਰੇ ਜਿਹਨੂੰ ਨੌਲੇਜ ਆ ਹਨਾ ਵੀ ਚੀਜ਼ ਕੀ ਆ, ਕੀ ਰੇਟ ਹੋ ਸਕਦਾ, ਕਿੰਨੇ ਦੀਆਂ ਤੋਕੜਾਂ
ਠੀਕ ਹੈ। ਹੁਣ ਜਿਹੜੇ ਵੀਰ ਵਿੱਚ ਕਹਿਣਗੇ ਵੀ ਲੱਖ ਦੀ ਮੈਂ ਮਿਲੀ ਜਾਂਦੀ ਹੈ, ਇਹਦਾ 50,000 ਐਕਸਟਰਾ, 50,000 ਐਕਸਟਰਾ ਦੀ ਗੱਲ ਆਪਾਂ ਦੱਸ ਦਈਏ, ਕਿਉਂਕਿ ਇੱਧਰ ਤੋਕੜਾ 90 95 ਲੱਖ ਦੇ ਭਾਜੇ ਆ ਵੜਦੀ ਉਦੋਂ।
ਵੀਰੇ। ਵੀਰੇ ਹੁਣ ਵੈਸੇ ਆਪਾਂ ਨਹੀਂ ਵਡਿਆਈ ਕਰਦੇ, ਮੈਂ 1.5 ਲੱਖ ਦੀ ਬਿਨਾਂ ਦੁੱਧ ਤੋਂ 8 ਮਹੀਨੇ ਦੀ ਗੱਭਣ ਵੇਚੀ ਆ 20 ਕੁ ਦਿਨ ਪਹਿਲਾਂ, 20-22 ਦਿਨ ਹੋਇਆ, 1.5 ਲੱਖ ਦੀ ਤੋਕੜ ਵੇਚੀ।
ਠੀਕ ਹੈ। ਕਹਿਣ ਦਾ ਭਾਵ ਚੀਜ਼ ਚੀਜ਼ ਦਾ ਭਾਅ ਆ।
ਚੀਜ਼ ਆ ਹੁਣ ਤੋਕੜ 60 65 ਦੀ ਤਾਜ਼ੀ ਵੀ ਮਿਲ ਜਾਂਦੀ ਆ ਵੀ, 80 85 ਦੀ ਤਾਜ਼ੀ ਮਿਲ ਜਾਂਦੀ ਆ।
ਠੀਕ ਹੈ, ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਪੂਰਾ ਚੰਗਾ, ਬਰੀਡ ਕੁਆਲਿਟੀ ਵਾਲੀ ਝੋਟੀ ਆ, ਦੂਜਾ ਸੂਆ ਸੂਈ ਸਵਾਈ, ਤੇ ਟੇਲ ਵੀ ਲਗਭਗ ਸਾਰੀ ਬਲੈਕ ਹੀ ਹੈ ਇਹਦੀ ਹਨਾ, ਜੈਡ ਬਲੈਕ ਟੇਲ ਜਿਹਨੂੰ ਕਹਿੰਦੇ ਆ ਪਿਓਰ ਮੋਹਰਾ।
ਜੈਡ ਬਲੈਕ ਆ ਬਾਈ ਬਿਲਕੁਲ। ਹਾਂਜੀ
ਸੋ ਐਦਾਂ ਦੀ ਝੋਟੀ ਦੀ ਫੋਟੋ ਲੱਗੀ ਹੁੰਦੀ ਫੀਡ ਫੈਕਟਰੀ ਦੇ ਮੂਹਰੇ ਜਮਾ।
ਵੀਰੇ, ਆਪਣੇ ਵਾਲੀਆਂ ਝੋਟੀਆਂ ਕਹਣਾ ਕੋਲੇ ਨਹੀਂ ਹੋਣਗੀਆਂ ਪ੍ਰਿਤਪਾਲ, ਜਿੱਥੇ ਮਰਜ਼ੀ ਰੋਕ ਕੇ ਵੀ ਧਾਰ ਚਵਾਈ ਕਰ ਲਈਏ ਆਪਾਂ, ਭਾਵੇਂ ਦੀ ਇੱਥੇ ਬੱਚਾ ਛੱਡ ਲਈਏ, ਬੱਚਾ ਵੀ ਛੱਡਣ ਦੀ ਜ਼ਰੂਰਤ ਨਹੀਂ, ਧਾਰ ਦੇ ਕੇ ਇਦਾਂ ਹੀ ਇਹਨੇ ਪਸਮ ਲਿਆ ਇੱਥੇ ਭਾਵੇਂ ਚੋਲੀ।
ਠੀਕ ਹੈ, ਨਸਲ ਵਾਲੇ ਝੋਟੀਆਂ ਹਨਾ।
ਬਿਲਕੁਲ ਬਾਈ, ਹਾਂਜੀ
ਸੋ ਬਾਕੀ ਸਿੰਗੀ ਸੁੰਗੀ ਦੇਖੋ ਕਿਆ ਬਾਤਾਂ ਜਮਾ, ਕਿਸੇ ਪਾਸੋਂ ਮਾਈਨਸ ਪੁਆਇੰਟ ਨਹੀਂ। ਸੋ ਕੁਆਲਿਟੀ ਚ ਖੜਾ ਦੇ, ਮਿਲਕ ਬਿਊਟੀ ਦੇ ਵਿੱਚ ਨਾਮ ਲਊਗੀ ਇਹ।
ਬਿਲਕੁਲ ਬਾਈ, ਬਿਲਕੁਲ ਜੀ।
ਠੀਕ ਹੈ। ਤੇ ਬਾਕੀ ਲੇਵਾ ਦੇਖੋ, ਮੂਹਰਲੇ ਥਣਾਂ ਦੇ ਵਿੱਚ ਪੌਣੀ ਫੁੱਟ ਪੈਂਦੀ ਪਈ ਜਮਾ, ਚਾਹੇ ਫੀਤਾ ਨਾਲ ਲੈ ਆਇਓ। ਸੋ ਆਹ ਦੇਖੋ ਥਣ ਜਮਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਜਿਵੇਂ ਨਿੰਬੂ ਵਾਲਾ ਬਾਗ ਲੱਗਿਆ ਹੁੰਦਾ, ਮਿਣ ਮਿਣ ਕੇ ਬੂਟੇ ਲਾਏ ਹੁੰਦੇ ਆ। ਰੱਬ ਦੀ ਮੂਰਤ ਚੰਗੀ ਘੜੀ ਵੀ ਆ। 1,56,000 ਦੀ ਝੋਟੀ ਬਣੂਗੀ, ਬੱਚਾ ਮੇਲ ਕਾਫ ਆ ਗਿਆ।
ਨੰਬਰ 2 ਤੇ ਬਾਈ ਇਹਦੀ ਸਕਿਨ ਦੇਖ ਵੀਰੇ, ਜਿਵੇਂ ਪਾਲਿਸ਼ ਕਰੀ ਹੁੰਦੀ ਆ ਐਦਾਂ ਦੀ ਸਕਿਨ ਆ ਵੀਰੇ ਇਹਦੀ, ਹਨਾ।
ਤੇ ਠੀਕ ਹੈ, ਪੂਰੀ ਸਮੀ ਬਣੀ ਹੈ ਨਾ।
ਬਾਕੀ ਨੰਬਰ 2 ਤੇ ਫੇਸ ਕੁਆਲਿਟੀ ਦਿਖਾਈ ਬਾਈ ਪ੍ਰਿਤਪਾਲ ਦੇ,
ਠੀਕ ਹੈ, ਕਹਿੰਦਾ ਭਾਵ ਕਿਸੇ ਪਾਸੇ ਹੱਥ ਤਰਾ।
ਬਿਲਕੁਲ ਜਿਵੇਂ ਖੀਰੀ ਕੱਟੀ ਹੁੰਦੀ ਆ ਇਦਾਂ ਦੀ ਫੇਸ ਕੁਆਲਿਟੀ ਹੈ ਇਹਦੀ।
ਠੀਕ ਹੈ, ਤੇ ਅੱਗੇ ਆ ਗਈ ਦੂਜੇ ਨੰਬਰ ਤੇ ਝੋਟੀ।
ਹਾਂਜੀ ਬਾਈ, ਇਹ ਓਰੀਜਨਲ ਤੀਜਾ ਸੂਆ ਬਾਈ ਪ੍ਰਿਤਪਾਲ।
ਇਹ ਕਿਹੜਾ ਸੂਆ ਸੂਈ ਹੈ ਜੀ? ਇਹਦਾ ਬੱਚਾ ਕਿਹੜਾ?
ਇਹਦੀ ਫੀਮੇਲ ਕਾਫ ਆ ਬਾਈ, ਅੱਜ ਇਹਨੂੰ 12-13 ਦਿਨ ਹੋ ਗਏ ਸੂਈ ਨੂੰ।
ਆ ਗਈ ਕੱਟੀ ਹਨਾ।
ਹਾਂਜੀ ਬਾਈ, ਇਹਦੇ ਥੱਲੇ ਜਿਹੜਾ ਹੁਣ ਰੈਡੀ ਦਾ ਦੁੱਧ ਹੈਗਾ ਤਿਆਰ 14 ਲੀਟਰ ਹੋਊਗਾ, 13 ਮੰਨ ਕੇ ਕੋਈ ਵੀ ਲੈ ਸਕਦਾ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਇਹਨੂੰ 13-14 ਦਿਨ ਹੋ ਗਏ ਬਾਈ ਸੂਈ ਨੂੰ।
13-14 ਦਿਨ ਹੋ ਗਏ ਸੂਈ ਨੂੰ।
ਬਿਲਕੁਲ ਹਾਂਜੀ ਹਾਂਜੀ
ਬੱਚਾ ਆ ਗਿਆ ਫੀਮੇਲ ਕਾਫ ਪਿੱਛੇ ਕੱਟੀ ਹਨਾ।
ਹਾਂਜੀ ਬਾਈ,
ਤੇ ਕਿੰਨੇ ਕੁ ਦੁੱਧ ਤੇ ਚੱਲ ਜੂਗੀ ਇਹ?
ਦੁੱਧ ਦੇ ਦੂ ਬਾਈ, ਆਪਾਂ 18 19 ਨਹੀਂ ਕਹਿੰਦੇ, ਇਹ 16 ਲੀਟਰ ਦੇ ਦੂ ਬਾਈ, ਨਾਰਮਲ ਜੇ ਦੇਈ ਜਾਊ 15-16 ਕਿਲੋ।
16 ਲੀਟਰ। ਠੀਕ ਹੈ, ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ ਵੀ ਫਿਕਸ ਰੇਟ ਆ ਬਾਈ 1,48,000 ਦੀ ਦੇਣੀ ਆ, ਮੁੱਲ ਦਾ 1.5 ਲੱਖ ਆ ਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਹਾਂ, ਤੀਸਰਾ ਸੂਆ ਜੈਨੂਅਨ ਸੂਈ ਹੋਈ ਆ। ਸਿੰਗ ਮੂੰਹ ਮੱਥਾ ਦੇਖੋ, ਬਿਲਕੁਲ ਓਰੀਜਨਲ ਤੀਜਾ ਸੂਆ। ਕੱਦ ਕਾਠ ਵਗੈਰਾ ਤੇ ਬਾਡੀ weight ਵਗੈਰਾ ਬਹੁਤ ਚੰਗਾ, ਸਾਫ ਸੁਥਰਾ ਤੇ ਨੰਗੇ ਲੇਵੇ ਦੀ ਆ। ਅੱਗੇ ਪਿੱਛੇ ਦਾ ਹਵਾਨਾ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਥਣ ਬਿਲਕੁਲ ਇੱਕੋ ਜਿਹੇ ਥਣ ਆ, ਚਾਰੇ ਨਿਖੜਵੇਂ, ਮੁੱਠੀ ਵਾਲਾ ਥਣ ਆ, ਕੋਈ ਛੋਟਾ ਥਣ ਨਹੀਂ, ਕੋਈ ਵੱਡਾ ਥਣ ਨਹੀਂ, ਪੂਰੇ ਸਾਫ ਸੁਥਰੇ ਤੇ ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ ਤੇ ਚੋਣ ਵਗੈਰਾ ਦੀ ਨਰਮਾ ਬਿਲਕੁਲ।
ਬਿਲਕੁਲ ਵੀਰੇ ਸੌਫਟ ਆ ਜੀ, ਭਾਵੇਂ ਦੀ ਬੱਚਾ ਚੋਲੇ ਕੋਈ ਏਦਾਂ ਦੀ, ਦੋਨਾਂ ਦੀ ਚਵਾਈ ਇੱਕ ਨੰਬਰ ਆ ਬਾਈ, ਕੋਈ ਸਰਲਾ ਛਿੱਟਾ ਹੋਵੇ ਉਹ ਆਪਣੀ ਗਾਰੰਟੀ ਆ ਵੀਰੇ।
ਠੀਕ ਹੈ, ਠੀਕ ਹੈ, ਦੋ ਟਾਈਮ ਚੋ ਕੇ ਲੈ ਕੇ ਜਾਵੇ ਬੰਦਾ।
ਭਾਵੇਂ ਦੀ ਚਾਰ ਟਾਈਮ ਚੋਵੇ ਆਪਣੇ ਘਰੇ ਕੋਈ ਬਾਈ। ਨੰਬਰ 2 ਤੇ ਫਿਰ ਤੁਹਾਡੇ ਇੱਕ ਗੱਲ ਹੋਰ ਆ, ਇੱਥੇ ਕੋਈ ਭਾਵੇਂ ਦੀ ਛੇ ਡੰਗ ਚੋਲੇ ਹਨਾ, ਆਪਣੀ ਆਪਣੀ ਸ਼ਾਮ ਤੇ ਡਿਪੈਂਡ ਕਰਦਾ ਹਨਾ ਪਸ਼ੂ ਨੇ ਕਿੰਨਾ ਦੁੱਧ ਦੇਣਾ।
ਠੀਕ ਹੈ,
ਗੇਟ ਜਦੋਂ ਆਪਣੇ ਗੇਟਾਂ ਤੋਂ ਬਾਹਰ ਹੋਊਗੀ ਆਪਣੀ ਕੋਈ ਗਾਰੰਟੀ ਨਹੀਂ ਮੈਂ ਆ ਲਿਜਾ ਕੇ ਇੱਕ ਜਗ੍ਹਾ ਬੰਨ ਕੇ ਕੋਈ ਦਾਣਾ ਨਾ ਪਾਵੇ ਹਨਾ, ਜਿੱਥੇ ਖੜੀ ਹੈ ਉੱਥੇ ਖੜੀ ਹੈ, ਫੇਰ ਅਗਲਾ ਕਹਿ ਜਾਂਦਾ ਵੀ ਦੁੱਧ ਨੇ ਇੰਨਾ ਇੰਨੇ ਤੇ ਖੜੀ ਹੈ, ਉਹ ਆਪਣੀ ਕੋਈ ਗਾਰੰਟੀ।
ਬਾਅਦ ਚੋਂ ਬੰਦਾ ਕਹੇ ਬਈ ਤੂੰ ਬਣਾ ਲਾ ਆਏ
ਇੱਥੇ ਚਾਰ ਟਾਈਮ ਚੋਲੇ, ਜਿਹਨੇ ਮੰਗਾਉਣੀ ਆ ਆਨਲਾਈਨ ਉਹ ਆਪਣੀ ਗਾਰੰਟੀ ਹੋਊ ਬਾਈ ਜੀ।
ਵੀ ਧਾਰ ਦੀ
ਇਹੋ ਜਿਹੀ ਵੀ ਨਹੀਂ ਗੱਲ। ਪਿਛਲੀ ਵਾਰ ਆਪਾਂ ਜਿਹੜੀ 10 ਦਿਨ ਪਹਿਲਾਂ ਪਾਈ ਸੀ, ਆਪਾਂ 1.25 ਲੱਖ ਦੀ ਝੋਟੀ ਵੇਚੀ, ਪਲੂਣ ਕੱਟੀ ਦਾ 15 ਕਿਲੋ ਮੰਨਿਆ ਕਿਤੇ, ਉਹ ਬਾਈਆਂ ਨੇ ਮਹੀਨਾ ਫੇਨਾ ਵੇਚੇ, ਤੂੰ ਹੀ ਦੁਬਾਰੇ ਵੀਡੀਓ ਪਾਈ ਸੀ।
ਦੁਬਾਰਾ ਵੀਡੀਓ ਬਾਈ ਤੀਜੀ ਵਾਰ ਜਿੱਥੇ ਗਈ ਉਹ ਫੇਰ ਫੋਨ ਕਰੀ ਜਾਂਦਾ।
ਹਾਂ ਬਿਲਕੁਲ, ਬਸ ਉਹੀ ਹੈ ਨਾ, ਦੁੱਧ ਜਿੰਨਾ ਆਪਾਂ ਕਿਹਾਗਾ ਫਾਲਤੂ ਨਿਕਲੂ, 1 ਲੀਟਰ ਘੱਟ ਨਹੀਂ ਨਿਕਲੂਗਾ।
ਸੋ ਸ਼ਾਇਦ ਖਾਨ ਇੱਕ ਵਾਰੀ ਚੈਨਲ ਤੇ ਫੇਰ ਚੜ੍ਹ ਜੇ ਦੁਬਾਰੇ ਤੀਜੀ ਵਾਰ ਉਹ ਜਾਇਜ਼ ਗੱਲ ਆ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਆਪਣਾ ਨੰਬਰ ਹੈਗਾ ਬਾਈ 90417 44472।
ਸੋ ਪਿੰਡ ਬਜੀਤ ਕੇ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਦੋ ਦਿਖਾ ਦੇ ਝੋਟੀਆਂ, ਦੂਜਾ ਸੂਆ ਤੇ ਤੀਜਾ ਸੂਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੇਂ।